ਬਦਲਾਵ ਆਇਆ ਜੀਵਨ ਦੇ ਵਿੱਚ, ਇਹ ਬਾਬਾ ਜੀ ਨੂੰ ਪਤਾ। ਪਹਿਲਾਂ ਬਹੁਤ ਦੁਖੀ ਸੀ, ਮਤਲਬ ਜੀਵਨ 'ਚ ਬਹੁਤ ਚੇਂਜਿੰਗ ਹੋਏ ਆ। ਆਪਾਂ ਪਹਿਲਾਂ ਕੇਸ ਨਹੀਂ ਰੱਖੇ ਸੀ ਨਾ, ਜਦੋਂ ਬਾਬਾ ਦੀਪ ਸਿੰਘ ਜੀ ਦੇ ਆਪਾਂ ਮਤਲਬ ਲਿਖਦੇ ਹੁੰਦੇ ਸੀ ਬਾਬਾ ਦੀਪ ਸਿੰਘ ਜੀ ਹੁਣਾਂ ਤੇ, ਮਤਲਬ ਜਿੱਦਾਂ ਮੈਂ ਰੁਮਾਲ ਬੰਨ੍ਹਦਾ ਹੁੰਦਾ ਸੀ ਪਹਿਲਾਂ, ਜਦੋਂ ਬਾਬਾ ਦੀਪ ਸਿੰਘ ਦੀ ਕਿਰਪਾ ਹੋਈ ਵੀਰੇ, ਮੈਂ ਕੇਸ ਵੀ ਰੱਖ ਲਏ, ਦਾੜੀ ਵੀ ਰੱਖ ਲਈ ਤੇ ਬਹੁਤ ਬਹੁਤ ਕਿਰਪਾ ਹੋਈ ਬਾਬਾ ਜੀ ਦੀ। ਇੱਕ ਤਾਂ ਕਲਮ ਜਿਹੜਾ ਲਿਖਿਆ ਵੀਰੇ, ਮੈਨੂੰ ਪੰਜਾਬੀ ਨਾਲ ਮਤਲਬ ਕਿ ਜੁੜਨ ਦਾ ਬਹੁਤ ਸ਼ੌਂਕ ਹੈ ਨਾ, ਪੰਜਾਬੀ ਅੱਖਰ ਮੈਂ ਤਾਂ ਲਿਖਾਏ ਨੇ। ਮੈਂ ਟੈਟੂ ਕਰਵਾਉਣ ਨੂੰ ਹੋਰ ਵੀ ਕਰਾ ਸਕਦੇ, ਬਟ ਪੰਜਾਬੀ ਮੈਂ ਤਾਂ ਲਿਖਾਈ ਹੈ ਵੀ ਸਾਰਿਆਂ ਨੂੰ ਦਿਸੇ ਵੀ ਪੰਜਾਬੀ ਨਾਲ ਆਪਾਂ ਜੁੜੇ ਆ, ਕਿਉਂਕਿ ਆਪਣੀ ਮਾਂ ਬੋਲੀ ਪੰਜਾਬੀ ਤੁਹਾਨੂੰ ਪਤਾ ਹੈ ਨਾ, ਤੇ ਆਪਾਂ ਪੰਜਾਬੀ ਨਾਲ ਬਹੁਤ ਜੁੜੇ ਹੋਏ ਆ। ਮੰਗਣ ਦੀ ਲੋੜ ਨਹੀਂ, ਬਾਬਾ ਦੀਪ ਸਿੰਘ ਜੀ ਨੂੰ ਪਤਾ ਹੁੰਦਾ ਹੈ। ਸੰਗਤ ਨੂੰ ਮੇਰਾ ਇਹੀ ਸੁਨੇਹਾ ਵੀ ਦਿਲ ਦੇ ਵਿੱਚ ਸ਼ਰਧਾ ਰੱਖ ਕੇ ਨਾ ਲਿਆਇਆ ਕਰੋ, ਬਾਬਾ ਦੀਪ ਸਿੰਘ ਜੀ ਨੂੰ ਪਤਾ ਹੈ ਵੀ ਤੁਸੀਂ ਮਤਲਬ ਕਿ ਕੀ ਮੰਗਦੇ ਜੋ, ਉਹ ਬਾਬਾ ਜੀ ਨੂੰ ਤੁਹਾਡੇ ਦੁੱਖ ਤਕਲੀਫ ਆਪ ਹੀ ਪਤਾ ਲੱਗ ਜਾਂਦੇ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਸੇਵਾ ਕਰ ਰਹੇ ਹੋ, ਕਿੰਨਾ ਕੁ ਆਨੰਦ ਆ ਰਿਹਾ ਜੀ?
ਇਹ ਬਾਬਾ ਜੀ ਬਹੁਤ ਆਨੰਦ ਆਉਂਦਾ ਜੀ। ਜੋ ਵੀ ਮਤਲਬ ਦਿਲ ਦੀ ਸ਼ਰਧਾ ਹੁੰਦੀ ਦਿਲ 'ਚ ਹੀ ਰੱਖਣੀ ਚਾਹੀਦੀ, ਬਟ ਬਾਬਾ ਜੀ ਨੂੰ ਆਪੇ ਪਤਾ ਲੱਗ ਜਾਂਦਾ ਜੋ ਆਪਣੇ ਦਿਲ ਦੀ ਸ਼ਰਧਾ ਹੁੰਦੀ ਆ। ਤੇ ਆਪਾਂ ਸੱਚੇ ਮਨ ਨਾਲ ਸਾਰੇ ਇੱਥੇ ਸੇਵਾ ਕਰਦੇ, ਜਿੰਨੇ ਵੀ ਆਉਂਦੇ ਆ ਸਭ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਮੰਗਣ ਦੀ ਲੋੜ ਨਹੀਂ, ਬਾਬਾ ਦੀਪ ਸਿੰਘ ਜੀ ਨੂੰ ਸਾਰਾ ਪਤਾ ਵੀ ਕਿਉਂ ਆਏ ਨੇ ਸਾਰੇ, ਕਿੰਨਾ ਦਾ ਕੀ ਦਰਦ ਆ ਨਾ, ਬਾਬਾ ਜੀ ਆਪ ਹੀ ਸਮਝਦੇ ਸਭ ਕੁਝ।
ਕਿੰਨਾ ਸਮਾਂ ਹੋ ਗਿਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਉਂਦਿਆਂ ਨੂੰ?
ਬਾਈ ਜੀ ਮੈਨੂੰ ਹੋ ਗਏ ਨੇ 3 ਤੋਂ 4 ਮਹੀਨੇ ਹੋ ਗਏ ਬਾਬਾ ਜੀ। ਜੋ ਜੋ ਮੇਰੇ ਦਿਲ ਦੀ ਸ਼ਰਧਾ ਸੀ ਬਾਈ, ਸ਼ਰਧਾ ਨੂੰ ਛੱਡੋ, ਬਾਬਾ ਜੀ ਨੂੰ ਪਤਾ ਹੀ ਸੀ ਜੋ ਵੀ ਸ਼ਰਧਾ ਸੀ ਦਿਲ ਦੀ, ਹਰੇਕ ਇੱਕ ਮਨੋਕਾਮਨਾ ਪੂਰੀ ਹੋਈ ਵੀਰ ਜੀ।
ਤੇ ਕਿਸ ਤਰੀਕੇ ਨਾਲ ਲੱਗਦਾ ਵੀ ਜਦੋਂ ਇੱਥੇ ਆਉਂਦੇ ਹੋ ਕੀ ਤੁਹਾਡੇ ਜੀਵਨ ਦੇ ਵਿੱਚ ਬਦਲਾਅ ਆਇਆ?
ਬਾਬਾ ਜੀ ਬਹੁਤ ਬਦਲਾਵ ਆਇਆ ਜੀਵਨ ਦੇ ਵਿੱਚ, ਇਹ ਬਾਬਾ ਜੀ ਨੂੰ ਪਤਾ। ਪਹਿਲਾਂ ਬਹੁਤ ਦੁਖੀ ਸੀ, ਮਤਲਬ ਜੀਵਨ 'ਚ ਬਹੁਤ ਚੇਂਜਿੰਗ ਹੋਏ ਆ ਜ਼ਿੰਦਗੀ ਲਾਈਫ ਦੇ ਵਿੱਚ।
ਕੋਈ ਸਾਂਝਾ ਕਰੋਗੇ ਸਾਡੇ ਨਾਲ ਵੀ ਕਿਵੇਂ ਬਦਲਾਅ ਆਇਆ?
ਮਤਲਬ ਦੇਖੋ, ਆਪਾਂ ਪਹਿਲਾਂ ਕੇਸ ਨਹੀਂ ਰੱਖੇ ਸੀ ਨਾ, ਜਦੋਂ ਬਾਬਾ ਦੀਪ ਸਿੰਘ ਜੀ ਦੇ ਆਪਾਂ ਮਤਲਬ ਲਿਖਦੇ ਹੁੰਦੇ ਸੀ ਬਾਬਾ ਦੀਪ ਸਿੰਘ ਜੀ ਹੁਣਾਂ ਤੇ, ਮਤਲਬ ਜਿੱਦਾਂ ਮੈਂ ਰੁਮਾਲ ਬੰਨ੍ਹਦਾ ਹੁੰਦਾ ਸੀ ਪਹਿਲਾਂ, ਜਦੋਂ ਬਾਬਾ ਦੀਪ ਸਿੰਘ ਦੀ ਕਿਰਪਾ ਹੋਈ ਵੀਰੇ, ਮੈਂ ਕੇਸ ਵੀ ਰੱਖ ਲਏ, ਦਾੜੀ ਵੀ ਰੱਖ ਲਈ ਤੇ ਬਹੁਤ ਬਹੁਤ ਕਿਰਪਾ ਹੋਈ ਬਾਬਾ ਜੀ ਦੀ ਆਪਣੀ ਤੇ।
ਤੇ ਬਿਲਕੁਲ ਜਿਸ ਤਰੀਕੇ ਨਾਲ ਇੱਕ ਵਾਰੀ 35 ਅੱਖਰੀ ਜਿਹੜੀ ਕਿ ਆ ਬਾਈ ਨੇ ਬਾਂਹ ਤੇ ਖੁਣਵਾਈ ਹੋਈ ਆ ਸਾਰੀ, ਤੇ ਬਾਈ ਇਹ ਕਿਉਂ ਮਤਲਬ?
ਵੀਰੇ ਦੇਖੋ, ਮੈਨੂੰ ਨਾ ਇਹ ਜਿਹੜਾ ਇੱਕ ਤਾਂ ਕਲਮ ਜਿਹੜਾ ਲਿਖਿਆ ਵੀਰੇ, ਮੈਨੂੰ ਪੰਜਾਬੀ ਨਾਲ ਮਤਲਬ ਕਿ ਜੁੜਨ ਦਾ ਬਹੁਤ ਸ਼ੌਂਕ ਹੈ ਨਾ, ਪੰਜਾਬੀ ਅੱਖਰ ਮੈਂ ਤਾਂ ਲਿਖਾਏ ਨੇ। ਤੇ ਮਤਲਬ ਮੈਂ ਟੈਟੂ ਕਰਵਾਉਣ ਨੂੰ ਹੋਰ ਵੀ ਕਰਾ ਸਕਦੇ, ਬਟ ਪੰਜਾਬੀ ਮੈਂ ਤਾਂ ਲਿਖਾਈ ਹੈ ਵੀ ਸਾਰਿਆਂ ਨੂੰ ਦਿਸੇ ਵੀ ਪੰਜਾਬੀ ਨਾਲ ਆਪਾਂ ਜੁੜੇ ਆ, ਕਿਉਂਕਿ ਆਪਣੀ ਮਾਂ ਬੋਲੀ ਪੰਜਾਬੀ ਤੁਹਾਨੂੰ ਪਤਾ ਹੈ ਨਾ, ਤੇ ਆਪਾਂ ਪੰਜਾਬੀ ਨਾਲ ਬਹੁਤ ਜੁੜੇ ਹੋਏ ਆ ਵੀਰ ਜੀ।
ਕਹਿੰਦੇ ਜਿਹੜੀ ਵੀ ਸੰਗਤ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ ਤੇ ਆਉਂਦੀ ਆ ਨਾ, ਉਹਦੀ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਕੁਝ ਵੀ ਮੰਗ ਲੈ ਪੂਰਾ ਹੁੰਦਾ।
ਹਾਂਜੀ ਹਾਂਜੀ ਵੀਰੇ, ਤੁਹਾਨੂੰ ਕਿਹਾ ਮੰਗਣ ਦੀ ਲੋੜ ਨਹੀਂ, ਬਾਬਾ ਦੀਪ ਸਿੰਘ ਜੀ ਨੂੰ ਪਤਾ ਹੁੰਦਾ ਹੈ।
ਤੁਹਾਡੇ ਨਾਲ ਕੋਈ ਤੁਹਾਡੀ ਕੋਈ ਮਨੋਕਾਮਨਾ ਇੱਥੇ ਆ ਕੇ ਪੂਰੀ ਹੋਈ ਹੋਵੇ, ਸਾਡੇ ਨਾਲ ਸਾਂਝੀ ਕਰੋ।
ਵੀਰੇ ਮਨੋਕਾਮਨਾ ਦੇਖੋ, ਮੈਂ ਤੁਹਾਨੂੰ ਜਿੱਦਾਂ ਹੁਣੇ ਪਹਿਲਾਂ ਦੱਸ ਕੇ ਹਟਿਆ ਨਾ ਵੀ ਮੈਂ ਪਹਿਲਾਂ ਕੇਸ ਰੱਖਣ ਦਾ ਸੋਚਿਆ ਸੀ, ਬਾਬਾ ਦੀਪ ਸਿੰਘ ਦੀ ਹੁਣ ਕਿਰਪਾ ਹੋਈ ਤੇ ਆਪਾਂ ਕੇਸ ਰੱਖ ਲਏ। ਮਤਲਬ ਪਹਿਲਾਂ ਮੈਂ ਰੁਮਾਲ ਬੰਨ੍ਹਦਾ ਹੁੰਦਾ ਸੀ ਤੇ ਹੁਣ ਮੇਰੇ ਕੇਸ ਨੇ, ਬਸ ਮਨੋਕਾਮਨਾ ਇਹੀ ਪੂਰੀ ਹੋਈ ਆ, ਬਾਕੀ ਹੋਰ ਵੀ ਹੋਈ ਆਉਂਦੀਆਂ ਮਨੋਕਾਮਨਾ ਪੂਰੀਆਂ ਜੋ ਜੋ ਸੋਚੀਆਂ ਵੀਰੇ ਮਨ 'ਚ।
ਤੇ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ?
ਹਾਂਜੀ, ਸੰਗਤ ਨੂੰ ਮੇਰਾ ਇਹੀ ਸੁਨੇਹਾ ਵੀ ਦਿਲ ਦੇ ਵਿੱਚ ਸ਼ਰਧਾ ਰੱਖ ਕੇ ਨਾ ਲਿਆਇਆ ਕਰੋ, ਬਾਬਾ ਦੀਪ ਸਿੰਘ ਜੀ ਨੂੰ ਪਤਾ ਹੈ ਵੀ ਤੁਸੀਂ ਮਤਲਬ ਕਿ ਕੀ ਮੰਗਦੇ ਜੋ, ਉਹ ਬਾਬਾ ਜੀ ਨੂੰ ਤੁਹਾਡੇ ਦੁੱਖ ਤਕਲੀਫ ਆਪ ਹੀ ਪਤਾ ਲੱਗ ਜਾਂਦੇ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।